ਵਿਦਾਂ ਸਰਵਰ ਨਾਪਾ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ 8 ਕਰੋੜ 70 ਲੱਖ ਰੁਪਏ ਦੇ ਜਿਹੜੇ ਜੀ ਚੈੱਕ ਉਹ ਵੰਡੇ ਜਾ ਰਹੇ ਆ ਮਿਲਨ ਪਿੰਡ ਸਨਾਪਾ ਦੇ ਵਿੱਚ ਔਰ ਜਿਹਦੇ ਵਿੱਚ ਰੰਗਲਾ ਪੰਜਾਬ ਸਕੀਮ ਜਿਹੜਾ ਐਮ ਐਲ ਏ ਦੀ ਇੱਕ ਵਿਸ਼ੇਸ਼ ਗ੍ਰਾਂਟ 5 ਕਰੋੜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬਾ ਨੇ ਲਾਈ ਸੀ ਕਿ ਜਿਹਦੇ ਵਿੱਚੋਂ 2.5 ਕਰੋੜ ਦੀਆਂ ਗ੍ਰਾਂਟਾਂ ਆਲਰੇਡੀ ਆ ਚੁੱਕੇ ਨੇ ਰੰਗਲਾ ਪੰਜਾਬ ਦੇ ਵਿੱਚੋਂ ਗਲੀਆਂ ਨਾਲੀਆਂ ਵਾਸਤੇ 84 ਲੱਖ ਰੁਪਏ ਔਰ ਥਾਪਰ ਮਾਡਲ ਤਹਿਤ 19 ਛੱਪੜਾਂ ਦੇ ਲਈ 1 ਕਰੋੜ 64 ਲੱਖ ਰੁਪਈਆ ਔਰ ਸੰਪਤੀ ਫੰਡਾਂ ਦੇ ਵਿੱਚੋਂ ਅਨਟਾਈਡ ਜਿਹੜਾ ਜੀ 2 ਕਰੋੜ 26 ਲੱਖ ਰੁਪਈਆ ਸੀਵਰੇਜ ਲਈ 1 ਕਰੋੜ 70 ਲੱਖ ਰੁਪਈਆ ਪੀਣ ਵਾਲੇ ਪਾਣੀ ਲਈ 2 ਕਰੋੜ 25 ਲੱਖ ਰੁਪਈਆ ਜੀ ਔਰ ਇਸ ਤੋਂ ਇਲਾਵਾ 201 ਕੱਚੇ ਮਕਾਨਾਂ ਦਾ ਕੰਮ ਜਿਹੜਾ ਜੀ ਆਲਰੇਡੀ ਚੱਲ ਰਿਹਾ ਜਿਦੇ ਵਿੱਚ ਅੱਜ ਅਸੀਂ ਕਿਸ਼ਤਾਂ ਦੇ ਚੈੱਕ ਉਹਨਾਂ ਨੂੰ ਦਿੱਤੇ ਵੀ ਆ ਔਰ 39 ਜਿਹੜੇ ਆ ਕੱਚੇ ਮਕਾਨਾਂ ਦੇ ਪੈਸੇ ਆ ਜਿਹੜੀ ਹੁਣ ਹੁਣ ਜਿਹੜੀ ਸਰਕਾਰ ਤੋਂ ਬਾਅਦ ਉਹ ਪਾਸ ਹੋ ਕੇ ਆ ਚੁੱਕਿਆ ਜਿਹਨਾਂ ਦੇ ਚੈੱਕ ਅੱਜ ਅਸੀਂ ਦਿੱਤੇ ਨੇ ਟੋਟਲ ਕਿੰਨੇ ਕਰੋੜ ਹੋ ਗਿਆ ਜੀ ਇਹ ਇਹ ਟੋਟਲ ਹੋ ਗਿਆ ਜੀ ਕੁੱਲ ਮਿਲਾ ਕੇ 8 ਕਰੋੜ 70 ਲੱਖ ਰੁਪਈਆ ਜਿਹੜਾ ਜੀ ਅੱਜ ਉਹਦੀ ਗ੍ਰਾਂਟ ਜਿਹੜੀ ਹੈ ਜੀ ਉਹਦੇ ਚੈੱਕ ਜਿਹੜੇ ਆ ਸੀ ਉਹ ਜਾਰੀ ਕੀਤੇ ਨੇ ਜੀ ਵਿਧਾਨ ਸਭਾ ਨਾਪਾਦੀ ਡਿਵੈਲਪਮੈਂਟ ਵਾਸਤੇ ਬਿਉਦਬੰਦੀ ਨਹੀਂ ਬਣਾਈ ਪਹਿਲਾਂ ਕਿਸੇ ਨੇ ਇਹ ਆਪਣੀ ਮਰਜ਼ੀ ਨਾਲ ਹੀ ਮਤਲਬ ਜਿਹੜਾ ਕੰਮ ਦੇਖਿਆ ਉਹ ਹੀ ਕਰ ਲਿਆ ਹੁਣ ਅਸੀਂ ਬਹੁਤ ਸਿਸਟੇਮੈਟਿਕਲੀ ਕੰਮ ਕਰ ਰਹੇ ਹਾਂ ਜੀ ਹੁਣ ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਹੈ ਦੇਖੋ ਗਲੀਆਂ ਨਾਲੀਆਂ ਤਾਂ 5 ਸਾਲ ਬਾਅਦ ਸੜਕਾਂ 5 ਸਾਲ ਬਾਅਦ ਦੁਬਾਰਾ ਫਿਰ ਬਣਨੀਆਂ ਨੇ गली कोई बन गई वो 510 साल बाद फिर दोबारा बननी है नीवी होगी अच्छी करनी पड़ेगी जिमे मेन जेडिया ਮੁੱਢੀਆਂ ਸੁਲਤਾਨ ਜਿਵੇਂ ਖੇਡ ਗਰਾਉਂਡ ਅਸੀਂ ਸਤਾਈ ਖੇਡ ਗਰਾਉਂਡ ਜਿਹੜੇ ਆ ਵਿਧਾਨ ਸਭਾ ਨਾਪਾ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਾ ਹੈ ਟੈਂਡਰ ਲੱਗ ਗਿਆ ਔਰ ਮਾਰਚ 2026 ਤੱਕ ਬਣ ਕੇ ਤਿਆਰ ਹੋ ਜਾਣੇ ਆ ਸਤਾਈ ਖੇਡ ਗਰਾਉਂਡ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਿਹਾ ਔਰ ਮੈਨੂੰ ਇਹ ਦੱਸਦੇ ਆ ਖੁਸ਼ੀ ਆ ਕਿ ਤਕਰੀਬਨ 86 ਦੇ ਆਸ-ਪਾਸ ਸੜਕਾਂ ਦਾਂਸਫਰ ਨਾਪਾ ਦੇ ਵਿੱਚ ਪਾਸ ਹੋ ਚੁੱਕੇ ਨੇ ਜਿਹਦੀ ਟੈਂਡਰਿੰਗ ਹੋ ਰਹੀ ਹੈ ਔਰ ਜਿਹਦੇ ਵਿੱਚ 40% ਸੜਕਾਂ ਨੇ ਜਿਹੜੀਆਂ ਪਹਿਲੀ ਵਾਰ ਬਣ ਰਹੀਆਂ ਨੇ ਜੀ ਕੱਚੇ ਰਸਤੇ ਸੀਗੇ ਸੋ ਇਸੇ ਤਰੀਕੇ ਨਾਲ ਜਿਹੜੀ ਡਿਵੈਲਪਮੈਂਟ ਦੇ ਕੰਮ ਆ ਜਿਵੇਂ ਥਾਪਰ ਮਾਡਲ ਹੈ ਉਹ ਕਈ ਪਿੰਡਾਂ 'ਚ ਬਣ ਕੇ ਤਿਆਰ ਹੋ ਗਏ ਉਹਦੇ ਲਈ ਅਸੀਂ ਗ੍ਰਾਂਟਾਂ ਜਾਰੀ ਕੀਤੀਆਂ ਨੇ ਖੇਰ ਗਰਾਉਂਡ ਕਿਤੇ ਕੱਲ ਮੈਂ ਗਿਆ ਸੀ ਭੜੀ ਪਿੰਨਾ ਚ 54 ਲੱਖ ਰੁਪਏ ਦਾ ਅਸੀਂ ਗ੍ਰਾਂਟ ਜਾਰੀ ਕੀਤੀ ਆ ਤਾਂ ਨੀਂਹ ਪੱਥਰ ਰੱਖਿਆ ਟੌੜਾ ਪਿੰਡ ਦੇ ਵਿੱਚ 27 ਲੱਖ ਹੈ ਜੀ ਪਹਾੜਪੁਰ ਦੇ ਵਿੱਚ 30 ਲੱਖ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਲਾਇਬ੍ਰੇਰੀਆਂ ਤਸੀਂ ਦੇਖੋ ਆਰਾਮਗੜ ਪੌੜਾਂ ਦੇ ਵਿੱਚ 35 ਲੱਖ ਦੀ ਰੈਵਲਰੀ ਬਣ ਕੇ ਤਿਆਰ ਆ ਸੌਜਾ ਪਿੰਡ ਦੇ ਵਿੱਚ ਲਾਇਬ੍ਰੇਰੀ ਬਣ ਕੇ ਤਿਆਰ ਆ ਪੰਚਾਇਤ ਘਰ ਬਣ ਕੇ ਤਿਆਰ ਹੋ ਰਿਹਾ ਸੋ ਇਹ ਜਿਹੜਾ ਵਿਕਾਸ ਹੈ ਜੀ ਪੀ ਪਿਛਲੀਆਂ ਸਰਕਾਰਾਂ ਦੇ ਟਾਈਮ ਨਹੀਂ ਸੀ ਦਿਖਾਈ ਦਿੰਦਾ ਪੈਸਾ ਲੱਗਦਾ ਜ਼ਰੂਰ ਸੀ ਪਰ ਉਹ ਪੈਸਾ ਜਾ ਕੇ ਕਿੱਥੇ ਰਿਹਾ ਉਹਦਾ ਕੋਈ ਆਨ ਰਿਕਾਰਡ ਟ੍ਰੈਪ ਨਹੀਂ ਸੀ ਹੁੰਦਾ ਜਿਹਦੇ ਵਿੱਚ ਬਹੁਤ ਵੱਡੀ ਮਲੀ ਭੁਗਤ ਹੁੰਦੀ ਸੀ ਪਰ ਹੁਣ ਅਸੀਂ ਆਨ ਮੈਟੇ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਵਿਧਾਨ ਸਭਾ ਨਾਪਾ ਦੇ ਵਿੱਚ ਜਿਵੇਂ ਸੜਕਾਂ ਦਾ ਅਸੀਂ ਜਾਲ ਵਿਛਾ ਰਹੇ ਹਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਦਾ ਤਕਰੀਬਨ ਤਕਰੀਬਨ ਮੈਨੂੰ ਉਮੀਦ ਹੈ ਕਿ ਅਸੀਂ 60 ਤੋਂ 70 ਕਰੋੜ ਦੀਆਂ ਸੜਕਾਂ ਜਿਹੜੀਆਂ ਕੱਲੀਆਂ ਨਾਪਾ ਵਿਧਾਨ ਸਭਾ ਦੇ ਵਿੱਚ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਾਂਗੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਦਾਂ ਸਭ ਨਾਲ ਆਪਾਂ ਦੀ ਲਾਈਫ ਲਾਈਨ ਕਹ ਲਓ ਜਿਹੜੀ ਬਾਬਰਪੁਰ ਨੂੰ ਸੜਕ ਜਾਂਦੀ ਹੈ ਉਹ 9.8 ਕਰੋੜ ਦੇ ਵਿੱਚ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ ਬਹੁਤ ਜਲਦੀ ਟੈਂਡਰ ਹੋ ਗਿਆ ਸਾਰਾ ਕੁਝ ਕੰਮ ਹੋ ਗਿਆ ਕੱਲ ਹੀ ਮੈਂ ਉਦਘਾਟਨ ਕਰਕੇ ਆ ਤਰਖੇੜੀ ਤੋਂ ਪਾਸੋਂ ਤੱਕ ਜਿਹੜੀ ਬਹੁਤ ਵੱਡੀ ਇੱਕ ਰੋਡ ਹੈ ਜਦੋਂ ਜੋੜ ਮੇਲਾ ਹੁੰਦਾ ਸਰੰਦਪਤੇਗੜ ਸਾਹਿਬ ਬਹੁਤ ساری ਸੰਗਤ ਕਈ ਜ਼ਿਲ੍ਹਿਆਂ ਦੀ ਇੱਥੋਂ ਕ੍ਰਾਸ ਕਰਦੀ ਹੈ ਉਹ 8 ਕਰੋੜ ਦੀ ਲਾਗਤ ਨਾਲ ਬਣ ਕੇ ਜਿਹੜੀ ਹੈ ਤਿਆਰ ਹੋ ਰਹੀ ਉਹਦਾ ਉਦਘਾਟਨ ਮੈਂ ਕੀਤਾ ਜੀ ਸੋ ਕੁੱਲ ਮਿਲਾ ਕੇ ਲਗਾਤਾਰ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੇ ਜਿਹੜੇ ਉਦਘਾਟਨ ਕਰ ਰਹੇ ਹਾਂ ਔਰ ਸਾਡੀਆਂ ਜਿਹੜੇ ਪੰਜ ਸਰਪੰਚ ਨੇ ਸਾਡੇ ਜਿਹੜੇ ਅਲੱਗ-ਅਲੱਗ ਵਿੰਗ ਨੇ ਐਸਸੀ ਵਿੰਗ ਹੈ ਯੂਥ ਵਿੰਗ ਹੈ ਰੀਡ ਵਿੰਗ ਹੈ ਕਿਸਾਨ ਵਿੰਗ ਹੈ ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਲਾਮ ਮਸ਼ਹੂਰੀ ਦੇ ਨਾਲ ਸਾਰੇ ਕੰਮ ਕਰ ਰਹੇ ਹਾਂ ਕਿ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਦਾ ਹੋ ਰਿਹਾ ਨਹਿਰਾਂ ਪੱਕੀਆਂ ਹੋ ਰਹੀਆਂ ਨੇ 600 ਜੁਟ ਬਿਜਲੀ ਮੁਫਤ ਆ 60000 ਤੋਂ ਉੱਪਰ ਨੌਕਰੀਆਂ ਮਿਲ ਗਈਆਂ ਇਹ ਸਾਰੇ ਜਿਹੜੇ ਕੰਮ ਹੈ ਜੀ ਇਹ ਪੰਜਾਬ ਦੇ ਵਿੱਚ ਇੱਕ ਹਾਮੀ ਭਰਦੇ ਆ ਕਿ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਪ੍ਰਚੰਡ ਬਹੁਮਤ ਨਾਲ ਸਰਕਾਰ ਜਿਹੜੀ ਦੁਬਾਰਾ ਬਣਾਏਗੀ ਪਰ ਜ਼ਿਲ੍ਹਾ ਪ੍ਰੀਸ਼ਦ ਸਾਡੀਆਂ ਤਿੰਨ ਨੇ ਜੀ ਬਲਾਕ ਸੰਪਤੀ 25 ਨੇ ਅਸੀਂ ਸਾਰਿਆਂ ਦੇ ਸੁਪੜਾ ਸਾਫ ਕਰਾਂਗੇ ਮੇਰਾ ਅੰਦਰ ਭੈ ਸਿੰਘ ਟੋਣਾ ਜੀ ਸਰਪੰਚ ਪਿੰਡ ਮੰਗੋ ਤੋਂ ਤੇ ਸਾਨੂੰ 22 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਆ ਤੇ ਗਲੀਆਂ ਨਾਲੀਆਂ ਦੇ ਨਾਲੀਆਂ ਦੇ ਤੇ ਸੀਵਰੇਜ ਪਾਉਣ ਵਾਸਤੇ ਕਾਫੀ ਸਾਡੇ ਜ਼ਰੂਰਤ ਸੀ ਸੀਵਰੇਜ ਦੀ ਪਾਣੀ ਬਹੁਤ ਹੁੰਦਾ ਸੀ ਪਿੰਡ ਚੋਦੇ ਵਾਸਤੇ ਗ੍ਰਾਂਟ ਆ ਜੀ ਇਹਨਾਂ ਨਾਲ ਕਾਫੀ ਦੋਸ਼ਾ ਜਿਹੜੀ ਹੈਗੀ ਹੈ। ਹਾਂਜੀ ਬਹੁਤ ਵਧੀਆ ਤੇ ਪਹਿਲੀ ਵਾਰ ਸਾਨੂੰ ਇੰਨੀ ਗ੍ਰਾਂਟ ਆਈ ਹੈ। ਕਦੇ ਗ੍ਰਾਂਟ ਨਹੀਂ ਮਿਲੀ ਹੈਗੀ। ਅਸੀਂ ਭਵੰਤਵੰਤ ਸਰਕਾਰ ਦਾ ਤੇ ਦੇ ਮੰਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਬਹੁਤ ਵਧੀਆ ਪ੍ਰਾਲਾ ਕਰਾਈ ਪੰਜਾਬ ਸਰਕਾਰ ਨੇ ਸਾਨੂੰ ਗ੍ਰਾਂਟਾਂ ਦੇ ਖੁੱਲੇ ਗੱਫੇ ਦੇ ਕੇ ਸਾਡੇ ਨਗਰ ਪੰਚਾਇਤ ਵਾਸਤੇ ਤੇ ਸਾਡੇ ਪਿੰਡ ਵਾਸਤੇ ਵਿਕਾਸ ਕਾਰਜਾਂ ਦੇ ਕੰਮਾਂ ਵਾਸਤੇ ਸਾਨੂੰ ਖੋਲੇ ਗੱਪੇ ਅੱਜ ਗ੍ਰਾਂਟਾਂ ਦੇ ਦਿੱਤੇਗਾ ਇਹਨੇ ਅਸੀਂ ਵੀ ਆਪ ਦਾ ਦਿਲ ਖੋਲ ਕੇ ਪਿੰਡ ਦੀ ਸੇਵਾ ਕਰਾਂਗੇ ਅੱਦੇ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਤੇ ਪਿੰਡ ਨੂੰ ਪੂਰਾ ਚਮਕਾ ਕੇ ਰੱਖਾਂਗੇ ਕਿੰਨੇ ਲੱਖ ਦਾ ਚੈੱਕ ਦੇ ਦਿੱਤਾ 30 ਲੱਖ ਰੁਪਏ ਦੀ ਗ੍ਰਾਂਟ ਆਪਾਂ ਅੱਜ ਕਿਹੜੇ ਕਿਹੜੇ ਸੀ ਹੋਣ ਵਾਲੇ ਸੀ ਕੰਮ ਸਾਡੇ ਪੰਚਾਇਤਕਰ ਦਾ ਕੰਮ ਅਧੂਰਾ ਰਹਿੰਦਾ ਸੀਗਾ ਉਹਦਾ ਕੰਮ ਚੱਲ ਰਿਹਾ ਜੀ ਤੇ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗ ਰਹੇ ਨੇ ਤੇ ਲਾਇਬ੍ਰੇਰੀ ਬਣੀ ਜੀ ਇੱਕ ਸਾਡੇ ਤੇ ਕੁਝ ਪਾਣੀ ਪੀਣ ਵਾਲੇ ਬੋਰ ਲੱਗ ਰਹੇ ਜੀ ਤੇ ਕੁਝ ਗਲੀਆਂ ਨਾਲੀਆਂ ਦਾ ਕੰਮ ਸਾਡੇ ਹੋਣ ਵਾਲਾ ਹੀ ਜ਼ਰੂਰੀ ਹੈ ਜਿਹੜਾ ਕੱਚੀਆਂ ਨੇ ਉਹ ਕੰਮ ਅਸੀਂ ਪਹਿਲ ਦੇ ਅਧਾਰ ਤੇ ਹੁਣ ਕਰਾਂਗੇ ਪਹਿਲਾਂ ਸਰਕਾਰਾਂ ਦੇ ਵਿੱਚ ਸਾਨੂੰ ਕੁਝ ਨਹੀਂ ਮਿਲਿਆ ਜੀ ਜਿੰਨਾ ਇਹ ਸਰਕਾਰ ਨੇ ਸਾਨੂੰ ਮਾਣ ਬਖਸ਼ਿਆ ਇਹ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਐਡੀ ਵੱਡੀ ਗ੍ਰਾਂਟ ਦੇ ਕੇ ਸਾਡੇ ਪਿੰਡ ਨੂੰ ਕਦੇ ਵੀ ਉਹ ਨਹੀਂ ਕੀਤੀ ਸਾਨੂੰ 23 ਕਰੋੜ ਰੁਪਏ ਦਿੱਤੇ ਗਏ ਕਿਹੜੇ ਗੜੇ ਦਾ ਕਾਸਾ ਜੂ ਗਲੀਆਂ ਨਾਲੀਆਂ ਵਾਸਤੇ ਦਿੱਤੀ ਹੈ ਸਪੈਸ਼ਲ ਜਾਂ ਟੂਬਾਂ ਲਾਉਣੀਆਂ ਨੇ ਅੱਛਾ ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਜੀ ਪਹਿਲੀ ਵਾਰ ਮੇਰੇ ਪਿੰਡ ਚੰਨੀ ਗ੍ਰਾਂਟ ਮਿਲੀ ਹੋ ਗਈ ਕਿਸੇ ਵੀ ਸਰਕਾਰ ਤੋਂ ਹੁਣ ੱੱਕੇ ਨਹੀਂ ਗ੍ਰਾਂਟ ਦੇ ਦਿੱਤੀ ਗਈ ਬਹੁਤ ਮਨ ਖੁਸ਼ਾ ਤੇ ਲੋਕਾਂ ਚ ਵੀ ਬਹੁਤ ਪਿੰਡ ਦੇ ਲੋਕਾਂ ਸਾਹਿਬ ਵੀ ਇੰਨੇ ਪੈਸੇ ਮਿਲਣੇ ਤੇ ਵਧੀਆ ਵਿਕਾਸ ਹੋ ਪਿੰਡ ਦਾ ਜੀ ਕਿਹੜੇ ਕਿਹੜੇ ਵਿਕਾਸ ਤੇ ਕਾਰਜ ਕਰਵਾਉਂਗੇ ਜੀ ਤੁਸੀਂ ਇਹ ਨਾਲ ਸੀਵਰੇਜ ਆ ਜੀ ਤੇ ਗਲੀਆਂ ਨਾਲੀਆਂ ਕੱਚੀਆਂ ਨੇ ਕੁਝ ਉਹ ਨਵੀਆਂ ਬਣ ਰਹੀਆਂ